ਅਰਦਾਸਾਂ ਸੋਧ ਕੇ ਕਲਗੀਆਂ ਵਾਲੇ ਪੰਥ ਦੇ ਵਾਲੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਸੜਕ ਦੇ ਉੱਤੇ ਆ ਕੇ ਕੇਸਰੀ ਨਿਸ਼ਾਨ ਸਾਹਿਬ ਦਾ ਝੰਡਾ ਲਾ ਕੇ ਟੈਕਸ ਲਾ ਦਿੱਤਾ ਔਰ ਇੱਕ ਖਤ ਭੇਜਿਆ ਜ਼ਕਰੀਆ ਖਾਨ ਨੂੰ, ਜਿਹਦੇ ਵਿੱਚ ਲਿਖ ਦਿੱਤਾ ਕਿ ਅੱਜ ਤੋਂ ਖਾਲਸਾ ਸਰਕਾਰ ਦਾ ਰਾਜ ਪੰਜਾਬ ਦੀ ਧਰਤੀ ਤੇ ਕਾਇਮ ਹੋ ਗਿਆ। ਉਹ ਕੇਵਲ ਦੋ ਸੂਰਮੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਫੌਜ ਭੇਜੀ। ਜ਼ਕਰੀਆ ਖਾਨ ਨੂੰ ਹੱਥਾਂ ਦੀ ਪੈਰਾਂ ਦੀ ਪੈ ਗਈ ਕਿ ਇੰਨੀ ਸਖਤੀ ਕਰਨ ਦੇ ਬਾਵਜੂਦ, ਇੰਨਾ ਜ਼ੁਲਮ ਢਾਉਣ ਦੇ ਬਾਵਜੂਦ ਇਹ ਦੋ ਨਿਹੱਥੇ ਸਿੰਘ ਜਿਨ੍ਹਾਂ ਨੇ ਐਲਾਨ ਕਰ ਦਿੱਤਾ, ਇਹਨਾਂ ਦੀ ਜੁਰਅਤ ਕਿਵੇਂ ਪਈ, ਇਹਨਾਂ ਦੇ ਅੰਦਰ ਹੈ ਕੀ? ਕਿਸੇ ਨੇ ਦੱਸਿਆ ਕਿ ਜ਼ਕਰੀਆ ਖਾਨ, ਇਹਨਾਂ ਨੂੰ ਐਵੇਂ ਨਾ ਸਮਝੀਂ, ਇਹ ਦੋ ਨਹੀਂ, ਇਹ ਕੱਲਾ ਕੱਲਾ ਸਿੱਖ 1.25 ਲੱਖ ਦੇ ਬਰਾਬਰ ਹੈ। ਇਹਨਾਂ ਦੇ ਅੰਦਰ ਖੰਡੇ ਬਾਟੇ ਦੀ ਪੌਹਲ ਹੈ ਤੇ ਇਹ ਗੁਰੂ ਨੂੰ ਪਰਨਾਇਆ ਹੋਇਆ, ਲੋੜ ਪੈਣ ਤੇ ਸ਼ਹਾਦਤ ਦੇਣ ਤੋਂ ਵੀ ਪਿੱਛੇ ਨਹੀਂ ਹਟੇਗਾ। ਤੇ ਐਸਾ ਹੀ ਹੋਇਆ ਸਾਧ ਸੰਗਤ ਜੀ, ਜਦੋਂ ਸੈਂਕੜਿਆਂ ਦੀ ਗਿਣਤੀ ਵਿੱਚ ਉਹ ਦੋ ਸਿੱਖਾਂ ਨੂੰ ਫੜਨ ਲਈ ਜ਼ਕਰੀਆ ਖਾਨ ਨੇ ਫੌਜ ਭੇਜੀ, ਤੂੰਬਾ ਤੂੰਬਾ ਕਰਕੇ ਉੱਡ ਗਏ, ਪਰ ਜਿੰਨਾ ਚਿਰ ਸ਼ਹੀਦ ਨਹੀਂ ਹੋਏ, ਕੇਸਰੀ ਨਿਸ਼ਾਨ ਸਾਹਿਬ ਨੂੰ ਥੱਲੇ ਨਹੀਂ ਲਹਿਣ ਦਿੱਤਾ। ਇਹ ਸੀ ਸਾਡਾ ਕਿਰਦਾਰ, ਇਹ ਸੀ ਸਾਡੀ ਸਿੱਖ ਲੀਡਰਸ਼ਿਪ। ਸਾਡਾ ਰੜਕਣਾ ਬਹੁਤ ਜ਼ਰੂਰੀ ਹੈ।